ਰਾਜਵਿੰਦਰ ਕੌਰ।
ਕੀ ਗੱਲ ਹੋਈ ਹੈ? ਤੁਸੀਂ ਮੀਡੀਆ ਨੂੰ ਬੁਲਾ ਰਹੇ ਹੋ ਔਰ ਪ੍ਰੈਸ ਕਾਨਫਰੰਸ ਕਰ ਰਹੇ ਹੋ।
ਸਰ, ਸਾਡੇ ਨਾਲ ਬਹੁਤ ਨਾਇਨਸਾਫੀ ਹੋ ਰਹੀ ਹੈ।
ਨਾਮ ਕੀ ਤੁਹਾਡਾ?
ਰਾਜਵਿੰਦਰ ਕੌਰ ਆ।
ਕਿਹੜੀ ਜਗ੍ਹਾ ਲੜਾਈ ਹੋਈ?
ਗੁਰਮੇਲ ਪਾਰਕ 'ਚ।
ਅੱਛਾ, ਕੀ ਹੋਇਆ?
ਸਰ, ਸਾਡੇ ਘਰ 'ਤੇ ਦੋ ਵਾਰੀ ਹਮਲਾ ਹੋ ਚੁੱਕਿਆ ਆ ਅਤੇ ਸਾਡੀ ਸੁਣਵਾਈ ਪਹਿਲਾਂ ਵੀ ਨਹੀਂ ਹੋਈ ਹੈਗੀ ਤਾਂ ਹੁਣ ਵੀ ਨਹੀਂ ਹੋ ਰਹੀ ਕਿਤੇ।
ਹੂੰ। ਅੱਛਾ ਜੀ।
ਹਾਂਜੀ।
ਕਿਹੜਾ ਥਾਣਾ ਲੱਗਦਾ?
ਸਾਨੂੰ ਟਿੱਬਾ ਰੋਡ ਥਾਣਾ ਲੱਗਦਾ ਆ।
ਕੀ ਪੂਰਾ ਮਾਮਲਾ ਕੀ ਹੋਇਆ ਸਾਰਾ ਦੱਸੋ।
ਮਾਮਲਾ ਸਰ ਕੁਛ ਨਹੀਂ, ਘਰ ਦੇ ਨਾਲ ਇੱਕ ਪਾਗਲ ਔਰਤ ਰਹਿੰਦੀ ਆ। ਅਸੀਂ ਉਹਨੂੰ ਰੋਟੀ ਦਿੰਦੇ ਸੀਗੇ ਅਤੇ ਮੈਂ ਉਸ ਦਿਨ ਘਰੇ ਹੈ ਨਹੀਂ ਸੀ, ਮੇਰੇ ਹਸਬੈਂਡ ਠੀਕ ਨਹੀਂ ਸੀਗੇ। ਉਹਨਾਂ ਨੇ ਕਹਿ ਦਿੱਤਾ ਵੀ ਮੈਂ ਰੋਟੀ ਅੱਜ ਨਹੀਂ ਤੈਨੂੰ ਬਣਾ ਕੇ ਦੇ ਸਕਦਾ, ਮੇਰੀ ਵਾਈਫ ਘਰੇ ਹੈ ਨਹੀਂ ਗੇ।
ਹੂੰ।
ਉਹ ਉਹਨਾਂ ਨੂੰ ਆ ਕੇ ਗਾਲਾਂ ਕੱਢਣ ਲੱਗ ਪਈ। ਬੇਟਾ ਪਕੜ ਕੇ ਉਹਨਾਂ ਨੂੰ ਉਹਨਾਂ ਦੇ ਘਰ ਛੱਡਣ ਚਲ ਗਿਆ ਵੀ ਤੁਸੀਂ ਨਾ ਬੋਲੋ। ਉਹ ਗਲੀ ਦੇ ਵਿੱਚ ਬੇਟੇ ਨੂੰ ਗਾਲਾਂ ਕੱਢਣ ਲੱਗ ਪਈ।
ਸਾਇਲੈਂਟ ਕਰ ਦੋ ਫੋਨ ਮੇਰਾ।
ਜਦੋਂ ਉਹਨਾਂ ਨੇ ਬੇਟੇ ਨੂੰ ਗਾਲਾਂ ਕੱਢੀਆਂ, ਬੇਟੇ ਨੇ ਉਹਨਾਂ ਨੂੰ ਗੁੱਸੇ ਵਿੱਚ ਕਿਹਾ, ਚੱਲ ਤੂੰ ਆਪਣੇ ਘਰੇ। ਮੁਹੱਲੇ ਵਾਲੇ ਵੀ ਭੇਜਣ ਲੱਗ ਪਏ ਅਤੇ ਸਾਹਮਣੇ ਗੁਆਂਢੀ ਆ ਕੇ ਬੇਟੇ ਮੇਰੇ ਨੂੰ ਗਾਲਾਂ ਕੱਢਣ ਲੱਗ ਪਏ।
ਹੂੰ।
ਅੰਦਰ ਆ ਕੇ ਮੇਰੇ ਹਸਬੈਂਡ ਦੇ ਹੱਥੋਂ ਪਾਈ ਹੋਏ ਨੇ।
ਅੱਛਾ ਜੀ।
ਦੱਸੋ ਸਰ, ਇਹ ਕਿੱਧਰ ਦੀ ਨਾਇਨਸਾਫੀ ਆ?
ਤੁਸੀਂ ਦੱਸਿਆ ਵੀ ਘਰ ਆ ਕੇ ਜਿਹੜਾ ਹਮਲਾ ਕੀਤਾ ਹੈ, ਉਹਦੀ ਕੋਈ ਵੀਡੀਓ ਹੈਗੀ ਹੈ?
ਹਾਂਜੀ, ਮੇਰੇ ਘਰ ਆ ਕੇ। ਹਾਂਜੀ, ਸਾਡੇ ਕੋਲ ਵੀਡੀਓ ਹੈਗੀ ਹੈ ਸਰ, ਮੇਰੇ ਕੋਲ ਸਾਰੇ ਪ੍ਰੂਫ ਨੇ।
ਕੌਣ ਲੋਕ ਸੀ?
ਬਿਲਕੁਲ ਮੇਰੇ ਸਾਹਮਣੇ ਵਾਲੇ ਗੁਆਂਢੀ ਨੇ ਸਰ।
ਲੜਾਈ ਦਾ ਕਾਰਨ ਕੀ ਸੀ ਜੀ?
ਲੜਾਈ ਦਾ ਕਾਰਨ ਇੱਕ ਪਾਗਲ ਪਿੱਛੇ ਹੋਏ ਆ, ਇੱਕ ਪਾਗਲ ਔਰਤ ਆ।
ਮੰਦਬੁੱਧੀ ਮੰਦਬੁੱਧੀ ਔਰਤ।
ਹਾਂਜੀ ਹਾਂਜੀ।
ਤੇ ਉਹ ਉਹ ਕੀ ਕਾਰਨ ਰਿਹਾ ਵੀ ਉਹਦੇ ਕਰਕੇ ਤੁਹਾਡੇ ਨਾਲ ਇੰਨਾ ਲੜਾਈ ਹੋ ਗਈ, ਇੰਨਾ ਝਗੜਾ ਵੱਧ ਗਿਆ?
ਸਰ, ਇੰਨਾ ਝਗੜਾ ਕੋਈ ਨਹੀਂ ਵਧਣਾ ਸੀਗਾ। ਉਹਨਾਂ ਦੇ ਹਸਬੈਂਡ ਨਸ਼ੇ ਕਰਦੇ ਨੇ। ਉਹ ਥੋੜ੍ਹੇ ਜਿਹੇ, ਉਹਨਾਂ ਦਾ ਬੇਟਾ ਵੀ ਥੋੜ੍ਹਾ ਦੂਸਰੀ ਕੈਟਾਗਰੀ 'ਚ ਹੈ।
ਅੱਛਾ।
ਬਸ ਉਹ ਮੁੰਡੇ ਬੁਲਾ ਲਏ ਆ ਬਾਹਰੋਂ ਬਾਹਰੋਂ ਮੁੰਡੇ ਬੁਲਾ ਕੇ ਉਹਨਾਂ ਨੇ ਮੇਰੇ ਘਰ 'ਤੇ ਅਟੈਕ ਕਰਵਾਇਆ। ਪੂਰਾ ਮਹੱਲਾ ਸਰ ਗਵਾਹ ਆ।
ਕੀ ਕੀ ਨੁਕਸਾਨ ਹੋਇਆ?
ਸਰ, ਮੇਰਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਮੇਰੇ ਹਸਬੈਂਡ ਦੀ ਬਹੁਤ ਜ਼ਿਆਦਾ ਸੀਰੀਅਸ ਨੇ। ਆਹ ਮੇਰੇ ਹਸਬੈਂਡ ਦੇਖੋ ਕੋਲ ਪਏ ਨੇ।
ਅੱਛਾ ਜੀ। ਕੀ ਹੋਇਆ ਇਹਨਾਂ ਨੂੰ?
ਇਹਨਾਂ ਨੂੰ ਅਟੈਕ ਹੋ ਗਿਆ ਸੀਗਾ, ਫਿਰ ਮੈਂ ਉਸੇ ਟਾਈਮ ਹੋਸਪਿਟਲ ਲੈ ਗਈ ਸੀਗੀ।
ਅੱਛਾ ਜੀ।
ਹਾਂਜੀ, ਅਤੇ ਉਸ ਤੋਂ ਬਾਅਦ ਮੇਰੇ ਵੀ ਕਾਫੀ ਸੱਟਾਂ ਲੱਗੀਆਂ, ਦੇਖੋ ਪੈਰ 'ਤੇ ਵੀ ਲੱਗੀ ਹੋਈ ਹੈ ਸਰ, ਸਾਈਡ 'ਤੇ ਵੀ ਲੱਗੀ ਹੈ। ਮੈਂ ਹੁਣ ਵੀ ਬੈਲਟ ਪਾਈ ਹੋਈ ਆ।
ਅੱਛਾ ਜੀ।
ਹਾਂਜੀ, ਅਤੇ ਉਸ ਤੋਂ ਬਾਅਦ ਇਹ ਬੇਟਾ ਮਤਲਬ ਕਿ ਘਰ ਦੇ ਪੰਜ ਸੱਤ ਘਰ ਛੱਡ ਕੇ ਰਹਿੰਦੇ ਨੇ। ਇਹ ਮੈਨੂੰ ਸਾਨੂੰ ਛੁਡਾਉਣ ਵਾਸਤੇ ਆਏ।
ਅੱਛਾ।
ਸਾਨੂੰ ਛੁਡਾਉਣ ਵਾਸਤੇ ਇਹਨਾਂ ਦੇ ਘਰ ਇੱਟਾਂ ਬੇਅੰਤ ਬਰਸਾਈਆਂ ਰਾਤ ਨੂੰ ਸਾਢੇ ਬਾਰਾਂ ਵਜੇ ਤੱਕ।
ਸਾਢੇ ਬਾਰਾਂ ਰਾਤ ਨੂੰ?
ਸਾਡੇ ਘਰ ਤੀਹ ਤੋਂ ਤੀਹ ਤੋਂ ਪੈਂਤੀ ਮੁੰਡੇ ਆਏ।
ਸਾਢੇ ਬਾਰਾਂ ਵਜੇ ਤੱਕ, ਹਾਂਜੀ।
ਅੱਛਾ, ਤੇ ਪੁਲਿਸ ਨੂੰ ਫਿਰ ਇਤਲਾਹ ਦਿੱਤੀ ਤੁਸੀਂ?
ਹਾਂਜੀ, ਬਿਲਕੁਲ ਦਿੱਤੀ ਸੀਗੀ। ਫਿਰ ਥਾਣੇ ਦੇ ਵਿੱਚ ਪੁਲਿਸ ਵਾਲੇ ਆਏ, ਘੰਟੇ ਡੇਢ ਘੰਟੇ ਬਾਅਦ ਆਏ ਸੀ ਨਾ।
ਤੇ ਜੇ ਅੱਛਾ।
ਹਾਂਜੀ, ਘੰਟੇ ਡੇਢ ਘੰਟੇ ਬਾਅਦ ਫੋਨ ਆਏ।
ਘੰਟੇ, ਹਾਂਜੀ, ਘੰਟੇ ਡੇਢ ਘੰਟੇ ਬਾਅਦ ਆਏ।
ਸੌ ਨੰਬਰ 'ਤੇ ਫੋਨ ਕਰਨ ਤੋਂ ਬਾਅਦ ਵੀ ਘੰਟੇ ਬਾਅਦ ਪੁਲਿਸ ਵਾਲੇ ਆਏ ਆ, ਠੀਕ ਹੈ। ਉਸ ਤੋਂ ਬਾਅਦ ਵੀ ਉਹਨਾਂ ਨੇ ਆ ਕੇ ਸਾਡੀ ਰਿਪੋਰਟ ਦਰਜ ਕੀਤੀ ਆ। ਰਿਪੋਰਟ ਦਰਜ ਕਰਨ ਤੋਂ ਬਾਅਦ ਹਜੇ ਤੱਕ ਅੱਜ ਤੀਜਾ ਦਿਨ ਹੈ, ਤਿੰਨ ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਕੀਤੀ ਗਈ।
ਤਿੰਨ ਦਿਨ ਹੋ ਗਏ।
ਅਸੀਂ ਕੱਲ੍ਹ ਹੀ ਅਸੀਂ ਕੱਲ੍ਹ ਵੀ ਗਏ ਸੀਗੇ ਜੀ, ਕੱਲ੍ਹ ਵੀ ਐਸ ਐਚ ਓ ਨੂੰ ਮਿਲ ਕੇ ਆਏ ਹਾਂ।
ਤੁਹਾਨੂੰ ਬੁਲਾਇਆ ਵੀ ਨਹੀਂ ਗਿਆ?
ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਸਵੇਰੇ ਗਿਆਰਾਂ ਵਜੇ ਤੱਕ ਕੋਈ ਨਾ ਕੋਈ ਹ- ਹੱਲ ਕਰਾਂਗੇ ਤੁਹਾਡਾ, ਕੋਈ ਕਾਰਵਾਈ ਕਰਦੇ ਨੇ ਤੇ ਮੁੰਡੇ ਲੈ ਕੇ ਆਵਾਂਗੇ ਚੱਕ ਕੇ।
ਤੁਹਾਡਾ ਨਾਮ?
ਪਰ ਹਜੇ ਤੱਕ ਸਾਨੂੰ ਕੋਈ ਵੀ ਅਪਡੇਟ ਨਹੀਂ ਹੈਗਾ ਉੱਥੇ ਦਾ।
ਅੱਛਾ ਜੀ।
ਹੁਣ ਤੱਕ ਫੋਨ ਆਇਆ ਨਹੀਂ ਤੁਹਾਨੂੰ ਹਾਲੇ ਤੱਕ?
ਹਜੇ ਤੱਕ ਕਿਸੇ ਦਾ ਫੋਨ ਨਹੀਂ ਆਇਆ ਥਾਣੇ 'ਚ ਇੱਕ ਵਾਰੀ ਵੀ। ਕੱਲ੍ਹ ਵੀ ਅਸੀਂ ਥਾਣੇਦਾਰ ਨੂੰ ਫੋਨ ਕਰਕੇ ਪੁੱਛਿਆ ਕਿ ਅਸੀਂ ਆ ਜਾਈਏ, ਉਹ ਕਹਿੰਦੇ ਕਹਿੰਦੇ ਨਹੀਂ, ਅਸੀਂ ਤੁਹਾਨੂੰ ਫੋਨ ਕਰਾਂਗੇ, ਤਿੰਨ ਵਜੇ ਤੱਕ ਮੈਡੀਕਲ ਆਊਗਾ।
ਹੂੰ।
ਤੇ ਮੈਡੀਕਲ ਤੋਂ ਬਾਅਦ ਵੀ ਸਾਨੂੰ ਹਜੇ ਤੱਕ ਕੋਈ ਰਿਪੋਰਟ ਨਹੀਂ ਆਈ, ਕੋਈ ਫੋਨ ਨਹੀਂ ਆਇਆ ਇਹਨਾਂ ਦਾ।
ਅੱਛਾ ਜੀ।
ਅਸੀਂ ਕਰੀਏ ਤਾਂ ਕਰੀਏ ਫੋਨ, ਇਹਨਾਂ ਦਾ ਕੋਈ ਫੋਨ ਨਹੀਂ ਆਇਆ।
ਹੂੰ।
ਪਰ ਇਹ ਤੀਹ ਤੋਂ ਪੈਂਤੀ ਮੁੰਡੇ ਸਾਡੇ ਘਰੇ ਆ ਗਏ, ਇੱਕ ਪਰਿਵਾਰ 'ਤੇ ਨਾ ਇੱਟਾਂ ਚਲਾ ਰਹੇ ਆ,
ਸਰ, ਸਾਨੂੰ ਤਾਂ ਮੁੰਡੇ ਸ਼ਰੇਆਮ ਧਮਕੀਆਂ ਦੇ ਕੇ ਗਏ ਆ ਵੀ ਤੁਹਾਡੇ 'ਚ ਇੱਕ ਅੱਧਾ ਅਸੀਂ ਮਾਰਾਂਗੇ ਹੀ ਮਾਰਾਂਗੇ। ਮੈਨੂੰ ਤੇ ਮੇਰੇ ਬੱਚਿਆਂ ਨੂੰ, ਪੂਰਾ ਮੇਰੀ ਫੈਮਿਲੀ ਨੂੰ ਖਤਰਾ ਹੈ।
ਬਾਹਰ ਖੜ ਕੇ ਧਮਕੀ ਦੇ ਗਏ ਉਹ, ਠੀਕ ਆ। ਤੀਹ ਤੋਂ ਪੈਂਤੀ ਮੁੰਡੇ ਇੱਕ ਪਰਿਵਾਰ ਤੇ ਇੱਟਾਂ ਚਲਾਉਂਦੇ ਪਏ ਆ।
ਸ਼ਰੇਆਮ।
ਮੇਰੀਆਂ ਗੁੜੀਆਂ ਆ, ਅੱਠ ਸਾਲ ਦੀ ਮੇਰੀ ਗੁੜੀਆ, ਇੱਕ ਛੇ ਸਾਲ ਦੀ, ਠੀਕ ਆ।
ਹੂੰ।
ਹਜੇ ਤੱਕ ਵੀ ਗੁੜੀਆਂ ਮੇਰੇ ਘਰੇ ਸਹਿਮੀਆਂ ਪਈਆਂ ਹੋਈਆਂ ਆ।
ਹੂੰ।
ਕੁੰਡਾ ਖੜਕਦਾ, ਕੋਈ ਖੜਕਾਉਂਦਾ ਨਾ ਤਾਂ ਡਰ ਕੇ ਅੰਦਰ ਨੂੰ ਭੱਜਦੀਆਂ ਨੇ। ਸਿਰਫ ਇਹਨਾਂ ਦੇ ਕਾਰਨ ਇਹ ਇੱਥੇ ਖੜ ਕੇ ਗਏ, ਅਸੀਂ ਤੁਹਾਡਾ ਛੱਡਣਾ ਕੋਈ ਵੀ ਨਹੀਂਗਾ।
ਠੀਕ ਹੈ, ਸਾਡੇ ਘਰ ਤੇ ਇੱਟਾਂ ਚੱਲੀਆਂ। ਜਿਹੜੇ ਕਹਿੰਦੇ ਆ ਨਾਲ ਦੇ ਚਾਦਰਾਂ ਟੁੱਟੀਆਂ, ਚਾਦਰਾਂ ਟੁੱਟੀਆਂ, ਕਿਸੇ ਦਿਨ ਟੁੱਟੀਆਂ, ਅਸੀਂ ਫੋਟੋ ਤੁਸੀਂ ਲੈ ਸਕਦੇ ਆ।
ਸਰ, ਕਿਸੇ ਦਾ ਕੁਛ ਨਹੀਂ ਟੁੱਟਿਆ।
ਠੀਕ ਆ, ਅੱਖਾਂ 'ਚ ਸੁਰਮੇ ਪਾ ਪਾ ਕੇ ਸਾਹਮਣੇ ਸਾਰੇ ਸਾਹਮਣੇ ਮੁਰੇ ਆਈ ਜਾਂਦੇ ਆ, ਪਰ ਇਹ ਜਾ ਕੇ ਤੁਸੀਂ ਦੇਖੋਗੇ, ਤੁਸੀਂ ਕੈਮਰੇ ਮਾਰ ਕੇ ਦੇਖੋ ਉੱਥੇ ਕਿਹਦਾ ਕੀ ਟੁੱਟਿਆ, ਕਿਹਦਾ ਨਹੀਂ ਟੁੱਟਿਆ। ਸਾਡੀ ਸਾਡੇ ਏਸੀ ਤੱਕ ਤੋੜ ਕੇ ਗਏ ਉਹ ਅੰਦਰ ਵੜ ਕੇ, ਉੱਪਰ ਇੱਟਾਂ ਪਈਆਂ, ਹਜੇ ਤੱਕ ਅਸੀਂ ਸਾਫ਼ ਨਹੀਂ ਕਰਵਾਈਆਂ। ਠੀਕ ਹੈ ਜੀ। ਦੂਜੀ ਗੱਲ, ਸਾਡੇ ਆਹ ਘਰ ਦੇ ਅੰਦਰ ਵੜ ਕੇ ਅਟੈਕ ਕੀਤਾ ਆ। ਮੇਰੀ ਵਾਈਫ ਦੇ ਗਲ 'ਚ ਚੈਨੀ ਪਾਈ ਸੀ, ਉਹ ਵੀ ਖਿੱਚ ਕੇ ਲੈ ਕੇ ਗਏ ਆ।
ਅੱਛਾ,
ਠੀਕ ਆ, ਹਾਂਜੀ
ਨਿਸ਼ਾਨ ਵੀ ਹੈਗੇ ਨੇ ਸਰ, ਉਸ ਦੇ
ਨਿਸ਼ਾਨ ਵੀ।
ਹਾਂਜੀ, ਸਾਰੀ ਫੋਟੋ, ਸਾਰੀ ਫੋਟੋ ਮੈਂ ਤੁਹਾਨੂੰ ਦੇ ਸਕਦੇ, ਕੱਲੀ ਕੱਲੀ ਸੀ ਫੋਟੋ,
ਨਿਸ਼ਾਨ ਵੀ ਆ, ਹੱਥ 'ਤੇ ਵੀ ਨਿਸ਼ਾਨ ਆ।
ਤੇ ਪੁਲਿਸ ਨੂੰ ਸਾਰਾ ਦੱਸਿਆ ਤੁਸੀਂ ਇਦਾਂ ਦਾ?
ਸਭ ਕੁਝ ਦੱਸਿਆ ਹੋਇਆ।
ਹਾਂਜੀ
ਪੁਲਿਸਦਾਰ ਨੂੰ ਦੱਸਿਆ, ਜਿਹੜੇ ਜਦੋਂ ਅਸੀਂ ਰਿਪੋਰਟ ਲਿਖਾਉਣ ਗਏ ਸੀਗੇ, ਪੁਲਿਸ ਵਾਲਾ ਕਹਿੰਦਾ ਜੀ ਮੈਂ ਇੱਥੇ ਤੱਕ ਹੀ ਰਿਪੋਰਟ ਲਿਖਣੀ ਆ, ਇਹ ਤੋਂ ਅੱਗੇ ਮੈਂ ਨਹੀਂ ਲਿਖਣੀ ਕਹਿੰਦਾ।
ਜਿਹੜੇ ਜਿਹੜੇ ਤੁਸੀਂ ਤੁਸੀਂ ਗੱਲ ਕਰ ਰਹੇ ਹੋ ਕਿ ਮੰਦਬੁੱਧੀ ਔਰਤ ਦੇ ਕਰਕੇ, ਉਹ ਉਹਨਾਂ
ਕਿਉਂ ਕਾਰਨ?
ਹਾਂਜੀ
ਦੀ ਕੁਛ ਲੱਗਦੀ ਹੈ ਕਿਉਂ?
ਮੰਦਬੁੱਧੀ ਕੁਛ ਨਹੀਂ ਲੱਗਦੀ ਹੈਗੀ।
ਨਹੀਂ, ਕੁਛ ਨਹੀਂ ਲੱਗਦੀ।
ਉਹ ਸਗੋਂ ਦੀ ਉਹ- ਉਹਨੂੰ ਸਗੋਂ ਮਨੁੱਖਤਾ ਦੀ ਸੇਵਾ ਵਾਲੇ ਨੂੰ ਮੈਂ ਕਾਲ ਵੀ ਕੀਤੀ ਸੀ। ਮੇਰੇ ਕੋਲੇ ਉਸ ਚੀਜ਼ ਦੀ ਮੇਰੇ ਕੋਲ ਉਸ ਚੀਜ਼ ਦੀ ਵੀਡੀਓ ਪਈ
ਸਰ, ਅਸੀਂ ਕਾਲ ਵੀ ਕੀਤੀ, ਸਾਡੇ ਕੋਲ ਪ੍ਰੂਫ ਵੀ ਨੇ।
ਇੱਕ ਜਣਾ ਬੋਲ।
ਹੈ, ਪ੍ਰੂਫ ਪਈ ਹੈ ਮੇਰੇ ਤੋਂ ਵੀਡੀਓ ਪ੍ਰੂਫ, ਕਿ ਮਨੁੱਖਤਾ ਦੀ ਸੇਵਾ ਵਾਲੇ ਨੇ ਮੈਨੂੰ ਇਹ ਵੀ ਕਿਹਾ ਸੀਗਾ ਕਿ ਚਲੋ ਤੁਸੀਂ ਕੋਈ ਗੱਲ ਨਹੀਂ, ਸਾਨੂੰ ਇਹਦੀ ਵੀਡੀਓ ਬਣਾ ਕੇ ਭੇਜੋ ਵੀ ਅਸੀਂ ਇਹਨੂੰ ਆ ਕੇ ਲੈ ਜਾਵਾਂਗੇ।
ਹਾਂ।
ਠੀਕ ਹੈ ਜੀ, ਆਹ ਉਸ ਚੀਜ਼ ਉਹਦੀ ਵੀਡੀਓ ਹੈ।
ਉਹਦੇ ਹਸਬੈਂਡ ਖਤਮ ਹੋਏ, ਸਾਰਾ ਕੁਝ ਮਹੱਲੇ ਵਾਲਾ ਤੋਂ ਪੁੱਛ ਲਓ, ਸਾਰਾ ਕੁਝ ਅਸੀਂ ਅੱਗੇ ਅੱਗੇ ਕੀਤਾ।
ਠੀਕ ਹੈ, ਹਸਬੈਂਡ ਦੇ ਐਕਸਪਾਇਰ ਹੋਏ, ਸਾਰੇ ਮਹੱਲੇ ਨੇ ਪੈਸੇ ਇਕੱਠੇ ਕਰਕੇ ਆ ਇਹ ਵੀ ਸਾਹਮਣੇ ਸੀਗੇ, ਉਹਨਾਂ ਦੇ ਉਹਨਾਂ ਦੇ ਸੰਸਕਾਰ ਕਰਾਏ ਆ।
ਮੈਂ ਸਾਰੇ ਮਹੱਲੇ ਤੋਂ ਪੈਸੇ ਇਕੱਠੇ ਕਰਕੇ ਸਾਰਾ ਕੁਝ ਕੀਤਾ।
ਹੂੰ
ਮੇਰੇ ਹਸਬੈਂਡ ਬਿਮਾਰ ਵੀ, ਉਹਦੇ ਜਾ ਕੇ ਕਟਾਣੀ ਸਾਹਿਬ ਫੁੱਲ ਉਤਾਰ ਕੇ ਆਏ, ਸਾਰਾ ਕੁਝ ਕਰਕੇ ਆਏ।
ਹੂੰ ਹੂੰ
ਉਸ ਤੋਂ ਬਾਅਦ ਉਹ ਸਾਡੇ ਘਰੇ ਆ ਕੇ ਰੋਟੀ ਪਾਣੀ, ਚਾਹ ਪਾਣੀ ਜਿਹਦਾ ਦਿਲ ਕਰਦਾ ਸੀ ਪੀਂਦੀ ਸੀ ਉਹ।
ਅੱਛਾ,
ਸਾਡਾ ਕਸੂਰ ਇਹ ਸੀਗਾ, ਇਹ ਸੀ
ਪਰ ਸਰ, ਉਹ ਇੰਨਾ ਕੁ ਦੁਖੀ ਕਰਦਾ ਸੀ, ਦੇਖੋ ਅਸੀਂ ਕੰਮਕਾਰ ਵਾਲੇ ਬੰਦੇ ਹਾਂ, ਬੱਚਿਆਂ ਨੂੰ ਵੀ ਉਹ ਮਾਰਦੀ ਆ ਉਹ ਲੇਡੀਜ਼, ਫਿਰ ਅਸੀਂ ਕੀ ਕਰਾਂਗੇ ਉਹਦਾ?
ਕੀ ਕਰਾਂਗੇ?
ਸਾਡਾ ਕਸੂਰ ਇਹ ਕਿ ਭਾਜੀ ਅਸੀਂ ਛਡਾਉਣ ਵਾਸਤੇ ਇਹਨਾਂ ਨੂੰ ਆ ਗਏ।
ਹੂੰ
ਉਹ ਛਡਾਉਣ ਦੇ ਚੱਕਰ 'ਚ ਸਾਡੇ ਤੇ ਇੰਨੀ ਕੁ ਜ਼ਿਆਦਾ ਗੁੰਡਾਗਰਦੀ ਦਿਖਾਈ ਗਈ ਨਾ, ਤੀਹ ਤੋਂ ਪੈਂਤੀ ਮੁੰਡੇ ਲਿਆ ਕੇ, ਸਾਡੇ ਕੋਲ ਫੋਟੋ 'ਚ ਪਈ ਆ, ਥੱਲੋਂ ਇੱਟਾਂ ਆਉਂਦੀਆਂ। ਬਾਅਦ 'ਚੋਂ ਸਾਡੀ ਕੋਈ ਰਿਪੋਰਟ ਵੀ ਲੈ ਕੇ ਗਿਆ, ਕੋਈ ਪ੍ਰੈਸ ਵਾਲਾ ਆਇਆ ਸੀਗਾ ਇੱਥੇ, ਕਹਿ ਕੇ ਵੀ ਗਿਆ, ਠੀਕ ਆ ਕਿ ਨਹੀਂ, ਚਲੋ ਤੁਹਾਡਾ ਅਸੀਂ ਕਰਾਂਗੇ। ਉਹਨੇ ਪ੍ਰੈਸ 'ਚ ਵੀ ਇਹੀ ਕਹਿ ਦਿੱਤਾ, ਉੱਪਰੋਂ ਇੱਟਾਂ ਆਈਆਂ ਤਾਂ ਥੱਲੋਂ ਚੱਲੀਆਂ, ਜੇ ਉੱਪਰੋਂ ਇੱਟਾਂ ਆਈਆਂ ਤਾਂ ਫਿਰ ਅਸੀਂ ਪਲਾਟ ਦੇ ਨਾਲ ਤੇ ਅਰੇ ਗਟਰ ਪਏ ਆ, ਇਹਨਾਂ ਦੇ ਨਾਲ ਤਾਂ ਨਹੀਂ ਅਸੀਂ ਇੱਟਾਂ ਰੱਖ ਗਏ ਸੀ ਆ ਕੇ। ਸਾਫ਼ ਦਿਖਦੇ ਪਏ, ਇੱਟਾਂ ਚੱਕ ਚੱਕ ਕੇ, ਲੁਕੋ ਲੁਕੋ ਕੇ ਇੱਟਾਂ ਜਿਹੜੀ ਲੁਕੀਆਂ ਹੋਈਆਂ ਚੱਕ ਚੱਕ ਕੇ ਮਾਰਦੇ ਪਏ ਆ ਸਾਡੇ ਕੋਠੇ ਤੇ।
ਹੂੰ ਹੂੰ
ਠੀਕ ਆ, ਸਾਫ਼ ਦਿਖਦਾ ਪਿਆ, ਸਾਡੇ ਕੋਠੇ ਦੇ ਬਨੇਰੇ ਤੱਕ ਟੁੱਟੇ ਹੋਏ ਆ, ਇਹਨਾਂ ਦਾ ਤਾਂ ਕੁਝ ਵੀ ਨਹੀਂ ਗਿਆ ਹਜੇ।
ਹੂੰ ਕਹਿ ਸਕਦੇ ਹਾਂ ਵੀਰ ਮੁਹੱਲੇ ਦੇ ਵਿੱਚ।
ਠੀਕ ਹੈ, ਸਾਡੇ ਸਾਡੇ ਮੇਰਾ ਹਸਪੀਟਲ ਦਾ ਕੰਮ ਹੈ। ਸਾਡੇ ਕੋਲ ਰਾਤ ਨੂੰ ਇੱਕ ਮੁੰਡਾ ਸੈਂਪਲ ਲੈਣ ਵਾਸਤੇ ਮੇਰੇ ਕੋਲੇ ਆਉਂਦਾ ਆ, ਲੈਬੋਰਟਰੀ ਤੋਂ ਬਲੱਡ ਸੈਂਪਲ ਲੈਣ ਵਾਸਤੇ ਆਇਆ, ਉਹਦੇ ਤੇ ਵੀ ਅਟੈਕ ਕੀਤਾ ਗਿਆ।
ਹੂੰ ਹੂੰ
ਉਹਦੇ ਬੁਲਟ ਮੋਟਰਸਾਈਕਲ ਸੀ, ਉਹ ਵੀ ਭੰਨਤਾ ਉਹਨਾਂ ਨੇ।
ਅੱਛਾ, ਮਤਲਬ ਉਹਦਾ ਕਸੂਰ ਵੀ ਕੋਈ ਨਹੀਂ ਸੀਗਾ।
ਉਹਦਾ ਕਸੂਰ ਵੀ ਕੋਈ ਵੀ ਨਹੀਂ ਸੀਗਾ, ਸਿਰਫ ਸੈਂਪਲ ਲੈਣ ਵਾਸਤੇ ਮੇਰੇ ਕੋਲੇ ਆਇਆ ਸੀਗਾ।
ਕੋਈ ਕਸੂਰ ਨਹੀਂ ਸੀ ਉਹਦਾ, ਬਲੱਡ ਸੈਂਪਲ ਲੈਣ ਆਇਆ ਸੀ।
ਹੂੰ
ਜਿਹੜਾ ਵੀ ਤੁਹਾਨੂੰ ਮਿਲਣ ਆਵੇ ਤਾਂ ਉਹਦੇ ਉੱਪਰ ਅਟੈਕ ਹੋ ਰਿਹਾ।
ਮੇਰਾ ਡੀ ਐਡਿਕਸ਼ਨ ਸੈਂਟਰ ਹੈ ਸਮਰਾਲਾ ਚੌਂਕ ਦੇ ਵਿੱਚ,
ਹਾਂਜੀ, ਭਤੀਜਾ।
ਮਤਲਬ ਕਹਿ ਸਕਦੇ ਵੀ ਜਿਹੜਾ ਤੁਹਾਡੇ ਘਰੇ ਆਂਦਾ ਵਾ, ਉਹਦੇ ਤੇ ਵੀ ਅਟੈਕ ਕਰ ਦਿੰਦੇ ਆ।
ਉਹਦੇ ਤੇ ਵੀ ਅਟੈਕ ਕਰ ਰਹੇ ਸੀ। ਤੁਸੀਂ ਦੇਖ ਸਕਦੇ ਹੋ
ਮਨਸ਼ਾ ਕੀ ਹੈ ਉਹਨਾਂ ਦਾ, ਕਾਰਨ ਕੀ ਹੈ, ਕਿਉਂ ਮਤਲਬ ਇੰਨਾ ਜ਼ਿਆਦਾ ਵਿਵਾਦ ਹੋ ਰਿਹਾ ਤੁਹਾਡੇ ਨਾਲ?
ਪਤਾ ਨਹੀਂ ਸਰ, ਸਾਨੂੰ ਇਹ ਕੁਛ ਨਹੀਂ ਪਤਾ ਸਰ।
ਕਿ ਤੁਸੀਂ ਵਿੱਚ ਮੈਨੂੰ ਛਡਾਣ ਕਦੇ ਆ ਗਏ ਤੁਸੀਂ ਵਿੱਚ ਉਹਨਾਂ ਇਹਨਾਂ ਨੂੰ।
ਨਾਲ ਦੇ ਗੁਆਂਢੀ ਨੇ ਸਾਡੇ ਘਰ ਤੋਂ ਤਿੰਨ ਘਰ ਛੱਡ ਕੇ ਜੋ ਕਰਵਾਇਆ ਉਹਨਾਂ ਨੇ ਕਰਵਾਇਆ ਸਰ।
ਤੇ ਪੁਲਿਸ ਇਸ ਵਿੱਚ ਕੋਈ ਕਾਰਵਾਈ ਨਹੀਂ ਕਰ ਰਹੀ?
ਕੋਈ ਕਾਰਵਾਈ ਨਹੀਂ।
ਕੋਈ ਹਜੇ ਤੱਕ ਕੋਈ ਕਾਰਵਾਈ ਨਹੀਂ ਹੈਗੀ, ਹਜੇ ਤੱਕ ਕੋਈ ਮੁੰਡੇ ਨਹੀਂ ਚੱਕੇ ਗਏ।
ਹੁਣ ਕੀ ਕਹਿਣਾ, ਕੀ ਕਹਿਣਾ ਉਹਨਾਂ ਦਾ,
ਛੋਟੇ ਬੱਚੇ ਦੇ ਵੀ ਕਰ ਉਹ ਵੀ
ਹਾਂਜੀ,
ਕੀ ਕਹਿਣਾ ਉਹਨਾਂ ਦਾ?
ਕੀ ਸੀ ਜਿਹਨੂੰ ਸੱਟ
ਉਹਨਾਂ ਦਾ ਕਹਿਣਾ ਇਹੀ ਹੈ, ਪੁਲਿਸ ਵਾਲਿਆਂ ਦਾ ਕਿ ਅਸੀਂ ਕਾਰਵਾਈ
ਭਤੀਜਾ ਭਤੀਜਾ
ਉਹ ਨਾਮ।
ਕਰਾਂਗੇ, ਅਸੀਂ ਲੈ ਆਉਂਦੇ, ਅਸੀਂ ਗਿਆਰਾਂ ਵਜੇ ਤੱਕ ਦੱਸਾਂਗੇ, ਅਸੀਂ ਦੋ ਵਜੇ ਤੱਕ ਦੱਸਾਂਗੇ, ਤਿੰਨ ਵਜੇ ਮੈਡੀਕਲ ਆਊਗਾ ਤਾਂ ਦੱਸਾਂਗੇ। ਹਜੇ ਤੱਕ ਕੁਛ ਵੀ ਨਹੀਂ, ਸਾਨੂੰ ਕੋਲ ਇੱਕ ਵੀ ਕੋਲ ਨਹੀਂ ਆਈ
ਅੱਛਾ ਜੀ,
ਪੁਲਿਸ ਕਾਰਵਾਈ
ਸਵੇਰ ਤੋਂ ਲੈ ਕੇ ਸ਼ਾਮ ਤੱਕ।
ਕੀ ਮੰਗ ਕੀ ਕਰਦੇ ਹੋ ਹੁਣ?
ਕਿਉਂ ਨਹੀਂ ਕਰ ਰਹੀ? ਕੀ ਕਾਰਨ ਹੋ ਸਕਦਾ ਵਾ?
ਕੀ ਪਤਾ ਕੀ ਇਹਨਾਂ ਨੇ ਪੈਸੇ ਚੜਾਤੇ ਹੋਣੇ ਆ ਜੀ,
ਜੀ ਜੀ ਜੀ।
ਸਰ, ਇਹੀ ਹੋ ਸਕਦਾ, ਅਸੀਂ ਤਾਂ ਇਹੀ ਕਵਾਂਗੇ ਜਿਹੜੀ ਸਾਡੀ ਸੁਣਵਾਈ ਨਹੀਂ ਹੋਈ।
ਇਹੀ ਹੋ ਸਕਦਾ ਜੀ। ਜਿਨ੍ਹਾਂ ਨੇ ਪੈਸੇ ਚੜਾਉਣ ਤੋਂ ਬਾਅਦ ਖਬਰਾਂ, ਜਦੋਂ ਖਬਰਾਂ ਹੀ ਚੇਂਜ ਹੋ ਗਈਆਂ, ਫਿਰ ਤਾਂ ਪੁਲਿਸ ਵਾਲੇ ਵੀ ਚੇਂਜ ਹੋ ਹੀ ਸਕਦੇ ਜੀ, ਉੱਥੇ ਵੀ ਚੜ੍ਹ ਸਕਦੇ ਪਏ ਤਾਂ।
ਹੂੰ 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 ਹੂੰ।
ਹੁਣ ਕੀ ਮੰਗ ਕਰਦੇ ਹੋ? ਕੀ ਮੰਗ ਕੀ ਕਰਦੇ ਹੋ?
ਸਰ, ਸਾਨੂੰ ਇਨਸਾਫ ਚਾਹੀਦਾ ਆ।
ਸਾਨੂੰ ਮੰਗ ਇਹੀ, ਜਿਹੜੇ ਮੁੰਡੇ ਜਿੰਨੇ ਮੁੰਡੇ ਆਏ ਸੀਗੇ ਸਾਰੇ ਅਰੈਸਟ ਕੀਤੇ ਜਾਣ।
ਮੇਰੇ ਘਰ ਤੇ ਦੇਖੋ ਦੋ ਵਾਰੀ ਅਟੈਕ ਹੋ ਚੁੱਕਿਆ ਆ। ਜਿਹੜੇ ਪਹਿਲਾਂ ਮੇਰੇ ਘਰ ਤੇ ਇੱਟਾਂ ਚੱਲੀਆਂ ਸੀ, ਮੇਰੇ ਕੋਲ ਉਹ ਵੀ ਸਾਰੇ ਵਿਦ ਪ੍ਰੂਫ ਨੇ। ਉਦੋਂ ਵੀ ਮੈਂ ਪਛਾਤੇ ਮੁੰਡੇ ਲਿਖਾਏ ਸੀ, ਇਹ ਮੁੰਡੇ ਪਰਸੋਂ ਫੇਰ ਉਹੀ ਸੀ।
ਇਹਨਾਂ ਦੇ ਪਰੀ ਤਿੰਨ ਮੁੰਡੇ
ਪਹਿਲਾਂ ਵੀ ਇਹਨਾਂ ਨਾਲ ਲੜਾਈ
ਜਿਹੜੀ ਤੁਹਾਡੀ ਭਾਜੀ ਜਿਹੜੀ
ਤੇ ਇਹਨਾਂ ਦੇ
ਹੋਈ ਸੀ?
ਤੁਹਾਡੀ ਲੜਾਈ
ਤਿੰਨ ਮੁੰਡੇ ਪੱਕੇ ਆ। ਇੱਕ ਹਾਂਜੀ, ਪਹਿਲਾਂ ਵੀ ਇਹਨਾਂ ਨੇ ਸੀ, ਇਹਨਾਂ ਦੇ ਤਿੰਨ ਮੁੰਡੇ, ਉਹ ਵੀ ਇਹੀ ਕਾਰਨ ਸੀਗਾ।
ਇਹਨਾਂ ਨਾਲ ਹੀ ਹੋਈ ਸੀ ਪਹਿਲਾਂ ਵੀ ਲੜਾਈ ਤੁਹਾਡੀ? ਉਹ ਕੀ ਕਾਰਨ ਸੀ?
ਜਿਹੜੀ
ਮਤਲਬ ਪੁਰਾਣੀ ਰੰਜਿਸ਼ ਹੀ ਚੱਲਦੀ ਪਈ
ਹਾਂਜੀ,
ਹਾਂ, ਪੁਰਾਣੀ
ਤੁਹਾਡੀ।
ਪੁਰਾਣੀ
ਰੰਜਿਸ਼ ਸਰ।
ਜਿਹੜੀ ਤੁਹਾਡੀ ਲੜਾਈ ਹੋਈ ਹੈ ਜੀ, ਉਹ ਕੋਈ ਸੀਸੀਟੀਵੀ ਵੀਡੀਓ ਸਾਹਮਣੇ
ਉਹ ਵੀ ਤੇ ਸਾਰ
ਹਾਂਜੀ
ਆਈ ਹੈ ਜੀ?
ਸਾਰੀ ਸਾਰੀ ਸੀਸੀਟੀਵੀ ਫੋਟੋ ਸਭ ਸਾਰੀ ਹੈਗੀ ਆ।
ਹਾਂਜੀ, ਸਭ ਕੁਝ ਹੈਗਾ ਸਰ। ਸਰ, ਭਤੀਜਾ ਮੇਰਾ ਲਾਈਫ ਦੇ ਵਿੱਚ ਫਸਟ ਟਾਈਮ ਆਇਆ ਮੇਰੇ ਘਰ, ਉਹਨੂੰ ਵੀ ਏਡੇ ਬੁਰੀ ਤਰੀਕੇ ਨਾਲ ਇਹਨਾਂ ਨੇ ਕੁੱਟਿਆ।
ਇਹਨਾਂ ਚੋਂ ਬਰੀ ਤਿੰਨ ਮੁੰਡੇ ਆ, ਤਿੰਨ ਮੁੰਡੇ ਜਿਹੜੇ ਮੇਨ ਤੇ ਆ। ਇੱਕ ਅਕਸ਼ੇ ਕੁਮਾ- ਇੱਕ ਦਾ ਇੱਕ ਨਾਂ ਅਕਸ਼ੇ ਆ, ਇੱਕ ਦਾ ਨਾਂ ਲਕਸ਼ੇ ਅ, ਲਕਸ਼ੇ ਆ, ਇੱਕ ਕੇਸ਼ਵ ਆ, ਠੀਕ ਹੈ, ਇੱਕ ਉਹਦਾ ਬੜਾ ਭਰਾ ਆ, ਠੀਕ ਹੈ ਜੀ। ਇਹਨਾਂ ਨੇ ਤਿੰਨਾਂ ਨੇ ਰਲ ਕੇ ਸਾਡੇ ਤੇ ਇੱਟਾਂ ਚਲਾਈਆਂ, ਨਾਲ ਤੀਹ ਤੋਂ ਪੈਂਤੀ ਮੁੰਡੇ ਲੈ ਕੇ ਆਏ ਸੀਗੇ। ਇਹ ਤਿੰਨ ਮੁੰਡੇ ਸਾਨੂੰ ਕਹਿ ਕੇ ਗਏ ਆ, ਇਹ ਤਿੰਨੇ ਮੁੰਡੇ ਸਾਨੂੰ ਧਮਕੀ ਦੇ ਕੇ ਗਏ ਆ ਕਿ ਅਸੀਂ ਤੁਹਾਨੂੰ ਜਾਨ ਤੋਂ ਮਾਰ ਦੇਣਾ।
ਜਿਹੜੇ ਮੇਰੇ ਘਰ ਤੇ ਪਹਿਲਾਂ ਵੀ ਹਮਲਾ ਇੱਦਾਂ ਹੀ ਕਰਾਇਆ ਸੀ।
ਇਸ ਲੜਾਈ ਦੇ ਵਿੱਚ ਕਿੰਨੇ ਲੋਕ ਫੱਟੜ ਹੋਏ ਆ, ਕਿੰਨੇ ਸੱਟਾਂ ਲੱਗੀਆਂ?
ਸਾਡੇ ਤਿੰਨ ਬੰਦੇ ਗਏ ਜੀ।
ਸਾਡੇ ਘਰ ਦੇ ਵਿੱਚ ਤਿੰਨ, ਮੇਰੇ
ਕਿਹਦੇ ਕਿਹਦੇ ਸੱਟਾਂ ਲੱਗੀਆਂ?
ਸਾਡੇ ਇੱਕ ਚੋ- ਹਸ- ਇਹਨਾਂ ਦੇ ਹਸਬੈਂਡ ਆ।
ਹਸਬੈਂਡ, ਮੇਰੇ ਉਧਰ ਤੇਰੀ ਵਾਈਫ, ਚਾਰ ਜਣੇ, ਮੇਰਾ ਭਤੀਜਾ।
ਹਾਂਜੀ,
ਚਾਰ ਜਣੇ ਸੱਟ ਲੱਗੀ ਤੇ ਚਾਰਾਂ ਦੀ ਐਮਐਲਆਰ ਕਰਾ ਕੇ ਦਿੱਤੀ ਥਾਣੇ?
ਹਾਂਜੀ, ਚਾਰ ਜਣੇ। ਮੈਂ ਹਾਂਜੀ, ਸਾਡੀ ਤਿੰਨਾਂ ਦੀ ਹੈਗੀ ਆ, ਵੋਟੀ ਦੀ ਨਹੀਂ ਅਸੀਂ ਦੇਖ ਰਾ।
ਤਿੰਨਾਂ ਦੀ ਹੋਈ ਆ। ਅਸੀਂ ਤਾਂ ਬਾਹਰ ਨਿਕਲ ਨਹੀਂ ਸਕਦੇ, ਤੀਹ ਤੋਂ ਪੈਂਤੀ ਮੁੰਡੇ ਘਰ ਦੇ ਬਾਹਰ ਖੜੇ ਸੀ, ਸਾਨੂੰ ਤਾਂ ਡਰਾ ਹੀ ਇੰਨਾ ਸੀਗਾ। ਇੱਕ ਮੇਰੇ ਫਾਦਰ ਹੈ, ਫਾਦਰ ਦੇ ਮੇਰੇ ਤੇ ਪੰਜ ਆਪਰੇਸ਼ਨ ਹੋ ਚੁੱਕੇ ਹੋਏ ਆ। ਉਹਨਾਂ ਨੇ ਇੱਕ ਵਾਰੀ ਵੀ ਨਹੀਂ ਦੇਖਿਆ। ਮੈਂ ਹੱਥ ਵੀ ਜੋੜ ਰਿਹਾ ਕਿ ਤੁਸੀਂ ਇੱਟਾਂ ਨਾ ਚਲਾਓ, ਪਰ ਨਹੀਂ, ਉਹਨਾਂ ਨੇ ਹੱਥ ਇੱਕ ਵਾਰੀ ਵੀ ਨਹੀਂ ਮੰਨੀ। ਔਰ ਅ- ਨਹੀਂ, ਮੌਕਾ ਰਾ- ਇੱਕ ਵਾਰੀ ਦੇਖ ਕੇ ਗਈ, ਉਸ ਤੋਂ ਬਾਅਦ ਨਹੀਂ ਗਈ।
ਪੁਲਿਸ ਆਈ ਮੌਕਾ ਦੇਖਣ? ਤੇ ਹੁਣ ਪੁਲਿਸ ਤੇ ਕੀ ਕਾਰਵਾਈ ਤੁਸੀਂ ਚਾਹੁੰਦੇ ਹੋ?
ਪੁਲਿਸ ਵਾਲਿਆਂ ਦੇ ਸਾਹਮਣੇ ਵੀ ਉਹਨਾਂ ਨੇ ਤੇਰੇ ਹੱਥੋਂ ਪਾਈ ਹੋਈ।
ਕੀ ਕਾਰਵਾਈ ਚਾਹੁੰਦੇ ਹੋ?
ਅਸੀਂ ਕਾਰਵਾਈ ਇਹੀ ਚਾਹੁੰਦੇ ਕਿ ਜਿੰਨੇ ਬੰਦੇ ਆਏ ਸਾਰੇ ਦੇ ਸਿਰ, ਜਿੰਨੇ ਪੱਚੀ ਤੀਹ ਮੁੰਡੇ ਸੀ, ਸਾਰੇ ਅਰੈਸਟ ਹੋਣੇ ਚਾਹੀਦੇ ਆ।
ਠੀਕ ਹੈ।
ਠੀਕ ਹੈ ਜੀ,
ਹਾਂਜੀ।
ਬਸ ਸਾਡੀ ਦੇਖੋ ਇਹੀ ਅਪੀਲ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ, ਬਸ।
ਠੀਕ ਹੈ ਜੀ।
ਮੇਰਾ ਨਾਂ ਕਰਨੈਲ ਸਿੰਘ ਹੈ ਜੀ, ਮੈਂ ਗੁਆਂਢੀ ਆ।
ਇੱਕ ਸੈਕਿੰਡ ਰਾਜੀ ਬਸ।
ਅਸੀਂ ਕੰਮ ਤੋਂ ਆਏ ਸਾਂ ਤੇ ਅਸੀਂ ਮਤਲਬ ਉਸ ਟਾਈਮ ਇਹਨਾਂ ਦੇ ਸੱਟਾਂ ਸੁੱਟਾਂ ਲੱਗ ਗਈਆਂ ਘਰੇ ਆ ਕੇ, ਜਿਹੜੀ ਇਹਨਾਂ ਵਾਰਦਾਤ ਕੀਤੀ ਆ।
ਹੂੰ
ਤੇ ਚਲੋ ਬੱਚੇ ਲੜੇ ਸੀ ਗਲੀ ਦੇ, ਤੇ ਭਾਜੀ ਸਾਡੇ ਨਾਲ ਖੜੇ, ਇੱਥੇ ਖੜੇ, ਮੈਂ ਵੀ ਆ ਕੇ ਖੜ ਗਿਆ।
ਹੂੰ
ਤੇ ਇਹ ਇਹਨਾਂ ਨੂੰ ਘਰੋਂ ਕੁੱਟ ਕੱਟ ਕੇ ਤੇ ਉਹ ਸਾਹਮਣੇ ਜਿੰਨ- ਜਿਹੜੇ ਜਿਨ੍ਹਾਂ ਦੇ ਬੱਚਿਆਂ ਨਾਲ ਹੋਈ ਸੀ, ਉਹਨਾਂ ਦੇ ਘਰੇ ਬੈਠੇ ਸੀ। ਤੇ ਇਹਨਾਂ ਇਹੀ ਕਿਹਾ ਵੀ ਸਾਡੀ ਮਹੱਲੇ ਦੀ ਗੱਲ ਸੀ, ਬੱਚੇ ਲੜੇ ਸੀ, ਅਸੀਂ ਮਤਲਬ ਬਾਹਰੋਂ ਬੰਦੇ ਕਿਉਂ ਲਿਆ ਕੇ
ਹੂੰ
ਬਾਹਰਲੇ ਬੰਦੇ ਬੁਲਾਉਣ ਦੀ ਕੀ ਲੋੜ ਸੀ?
ਤੁਸੀਂ ਕਿਉਂ ਬੁਲਾਉਣ ਸੀਗੀ, ਵੀ ਅਸੀਂ ਆਪੇ ਮਹੱਲੇ ਵਾਲੇ ਰਲ ਕੇ ਆਪੇ ਫੈਸਲਾ ਕਰ ਲੈਂਦੇ, ਜਿਹਦੀ ਗਲਤੀ ਸੀ ਉਹਨੂੰ ਕ- ਕਹਿ ਦਿੰਦੇ।
ਹੂੰ ਤੇ ਬਾਹਰੋਂ ਬਾਹਰੋਂ ਆਏ ਸੀ?
ਤੇ ਉਹਨਾਂ ਨੇ ਅੰਦਰੋਂ ਕਹਿੰਦੇ ਕਿਹੜਾ ਗਾਲ ਕੱਢ ਕੇ ਕਹਿੰਦੇ ਵੀ ਕਿਹੜਾ ਤੁਸੀਂ ਕੌਣ ਜੇ, ਕਿਹੜੇ ਬਾਹਰੋਂ ਇਹ, ਹਾਂ ਇੱਦਾਂ ਬਹੁਤ ਗਲਤ ਬੋਲੇ ਜੀ,
ਕਹਿੰਦਾ ਭੈਣ ਦਾ ਜਿਹੜਾ ਤੂੰ ਕਹਿੰਦਾ ਕੋਲੋਂ ਲੰਘਣਾ ਵਾਲਾ।
ਨਹੀਂ ਕਰਨੀ।
ਬਹੁਤ ਗਲਤ ਬੋਲੇ। ਤੇ ਇਹਨਾਂ ਦੇ ਬੇਟੇ ਨੇ ਕਿਹਾ ਵੀ ਤੂੰ ਡੈਡੀ ਮੇਰੇ ਨੂੰ ਗਾਲਾਂ ਕਿਉਂ ਕੱਢਦਾ? ਉਹ ਇਹ ਇਹਨਾਂ ਦੇ ਹੱਥੀਂ ਪੈ ਗਏ, ਇਹਨਾਂ ਦਾ ਵਿੱਚ ਕੋਈ ਰੋਲ ਨਹੀਂ ਸੀ ਪਹਿਲੋਂ।
ਹੂੰ
ਤੇ ਮੁੜ ਕੇ ਇਹ ਇਹਨਾਂ ਨੂੰ ਚਲੋ ਉਹਨਾਂ ਨੂੰ ਪਰੇ ਕੀਤਾ, ਇਹਨਾਂ ਨੂੰ ਪਰੇ ਕੀਤਾ, ਤੇ ਉਹ ਫਿਰ ਡੈਪੇਟਾਂ ਮਾਰਨ ਲੱਗ ਪਏ ਇਹਨਾਂ ਦੇ ਘਰੇ।
ਮਤਲਬ ਕਹਿ ਸਕਦੇ ਵੀ ਫੈਸਲੇ ਦੌਰਾਨ ਇਹ ਸਾਰੀ ਲੜਾਈ ਦੁਬਾਰਾ ਤੋਂ ਬਾਅਦ?
ਅ, ਫੈਸਲਾ ਜੇ ਜਿਹੜੇ ਮਹੱਲੇ ਦੇ ਵਿੱਚ ਹੀ ਹੋਇਆ ਜੀ,
ਫੈਸਲੇ ਫੈਸਲੇ ਕਰਕੇ ਹੋਈ ਹੈ।
ਅੱਛਾ ਜੀ।
ਤੇ
ਤੁਸੀਂ ਮੌਕੇ ਤੇ ਸੀਗੇ?
ਹਾਂਜੀ, ਮੌਕੇ ਤੇ ਸੀਗੇ ਜੀ, ਮੌਕੇ ਤੇ।
ਹਾਂ, ਮੌਕੇ ਤੇ ਸੀਗੇ ਹਾਂ। ਤੇ ਮੁੜ ਕੇ ਉਹ ਅ, ਚਲੇ ਗਏ, ਫਿਰ ਜ਼ਿਆਦਾ ਬੰਦੇ ਲੈ ਕੇ ਆ ਗਏ, ਕਾਫੀ ਬੰਦੇ ਆ ਗਏ ਜੀ, ਪੱਚੀ ਤੀਹ ਬੰਦੇ।
ਪੱਚੀ ਤੀਹ ਬੰਦੇ ਬਾਅਦ 'ਚ ਲੈ ਗਏ ਆ।
ਉਹਨਾਂ ਨੇ ਫਿਰ ਜਿਉਂ ਇੱਟਾਂ ਮਾਰਨ ਲੱਗੀਆਂ, ਕਿਸੇ ਨੂੰ ਨਹੀਂ ਵੇਖਿਆ, ਗੁਆਂਢੀਆਂ ਦੇ ਘਰਾਂ 'ਚ ਵੀ ਵੱਜੀਆਂ, ਤੇ ਬੱਚੇ ਇਹਨਾਂ ਦੇ ਇਹਨਾਂ ਦੇ ਅੰਦਰ ਵਾੜ ਲਏ। ਤੇ ਮੁੜ ਕੇ ਇਹਨਾਂ ਵੀ ਸੱਤ ਤੋਂ ਕੀ ਕਰਦੇ ਵੀ ਜੇ ਬੂਹੇ ਤੋੜਨ ਲੱਗ ਪਏ, ਤੇ ਇਹਨਾਂ ਵੀ ਫਿਰ ਇੱਟਾਂ ਮਾਰੀਆਂ ਜੇ ਮਤਲਬ ਨੇੜੇ ਨੇੜੇ ਹੈ।
ਜਿਨ੍ਹਾਂ ਦੇ ਜਿਨ੍ਹਾਂ ਜਿਨ੍ਹਾਂ ਨੇ ਹਮਲਾ ਕੀਤਾ ਬਾਈ, ਉਹ ਉਰੇ ਦੇ ਰਹਿਣ ਵਾਲੇ ਆ ਕਿਤੇ ਹੋਰ ਦੇ ਰਹਿਣ ਵਾਲੇ ਆ?
ਹਾਂਜੀ, ਨਹੀਂ ਉਹ ਹੋਰ ਦੇ ਰਹਿਣ ਦੇ ਵਾਲੇ ਆ ਜੀ।
ਰਹਿਣ ਵਾਲੇ ਵੱਖਰੇ ਆ, ਮਗਰ ਬੁਲਾਏ ਇਹਨਾਂ ਨੇ ਆ,
ਹਾਂ, ਉਹ ਹੋਰ ਦੇ ਰਹਿਣ ਵਾਲੇ, ਬੁਲਾਏ ਉਹਨਾਂ
ਬੁਲਾਏ ਕਿੰਨੇ ਆ?
ਬੁਲਾਏ ਇਹਨਾਂ ਨੇ, ਇਹਨਾਂ ਨਾਲ ਲੜਾਈ ਹੋਈ ਆ।
ਦੇ, ਉਹ ਉਹਨਾਂ ਦੇ ਕੋਈ ਰਿਸ਼ਤੇਦਾਰ ਆ ਜਾਂ ਸਾਂਝ ਵਾਲੇ ਆ, ਪਤਾ ਨਹੀਂ ਕੌਣ ਸੀਗੇ ਜਿਹੜੇ ਜਿਨ੍ਹਾਂ ਨਾਲ ਇਹਨਾਂ ਦੇ ਬੱਚੇ ਦਾ ਆਪਸ ਦੀ
ਬੁਲਾਏ ਕਿਹਨਾਂ ਨੇ? ਨਾਮ ਕੀ ਉਹਨਾਂ ਦਾ,
ਜਤ ਜਤ ਜਤਨ ਉਹਨਾਂ ਨੇ।
ਬੱਚੇ ਲੜੇ ਆ। ਹਾਂਜੀ,
ਮਤਲਬ ਕਹਿ ਸਕਦੇ ਵੀ ਇਹਨਾਂ ਨਾਲ ਨਜਾਇਜ਼ ਹੋਈ ਹੈ।
ਜਿਨ੍ਹਾਂ ਨੇ ਬੁਲਾਇਆ ਉਹਨਾਂ ਦਾ ਨਾਮ ਕੀ ਹੈ?
ਬਿਲਕੁਲ ਨਜਾਇਜ਼ ਹੋਈ ਹੈ ਜੀ। ਕਿਸੇ ਦੇ ਘਰੇ ਆ ਕੇ ਇੱਦਾਂ ਹਮਲਾ ਨਹੀਂ ਕਰਨਾ ਚਾਹੀਦਾ।
ਹੂੰ
ਚਲੋ ਇਹਨਾਂ ਤੇ ਫੇਰ ਇਕੱਠਿਆਂ ਰਹਿਣਾ ਵਾ, ਜਿਹੜੇ ਬਾਹਰੋਂ ਆ ਕੇ ਕੰਮ ਕਰਕੇ ਕੋਈ ਨੁਕਸਾਨ ਹੋ ਜਾਂਦਾ ਹੈ, ਬੜੀ ਮੁਸ਼ਕਲ ਬਚੇ ਆ। ਜੇ ਅੰਦਰ ਨਾ ਵੜਦੇ ਤਾਂ ਇਹ ਨਹੀਂ ਸੀ ਬਚ ਸਕਦੇ ਜੀ।
ਤੇ ਪੁਲਿਸ ਕੋਈ ਕਾਰਵਾਈ ਨਹੀਂ? ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਆਏ, ਇਹਨਾਂ ਨੂੰ ਫੋਨ ਕੀਤਾ, ਫਿਰ ਪੁਲਿਸ ਆਈ, ਉਹ ਵੇਖ ਕੇ ਮੌਕਾ ਚਲੇ ਗਏ ਆ।
ਉਸ ਤੇ ਪੌਣੇ ਪੌਣੇ ਘੰਟੇ ਬਾਅਦ ਆਈ ਆ।
ਪੁਲਿਸ ਕਰ ਰਹੀ ਹੈ ਕੋਈ ਕਾਰਵਾਈ?
ਹਲੇ ਤੱਕ ਕੀਤੀ ਕੋਈ ਕਾਰਵਾਈ?
ਅਜੇ ਤਾਂ ਕੋਈ ਕਾਰਵਾਈ ਨਹੀਂ ਹੋਈ, ਬਸ ਗਏ ਆ ਗੇੜਾ ਗੂੜਾ ਮਾਰ ਕੇ ਆ ਗਏ, ਅਜੇ ਕੋਈ ਕਾਰਵਾਈ ਨਹੀਂ ਹੋਈ ਜੀ। ਹਾਂਜੀ।
ਠੀਕ ਹੈ ਜੀ।
ਕੋਈ ਗੱਲ ਨਹੀਂ ਆਉਣ। ਸਰ, ਇੱਕ ਗੀਤਾ ਨਗਰ ਦੇ ਵਿੱਚ ਰਜਿੰਦਰ ਕੌਰ ਅਹ, ਕੋਈ ਔਰਤ ਹੈ, ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ। ਸਰ, ਪੂਰਾ ਮੈਟਰ ਕੀ ਹੈਗਾ?
ਇਹ ਮੈਟਰ ਹੈਗਾ ਜੀ, ਇਹ ਦੋਨੋਂ ਨਾ ਘਰ ਗਲੀ ਵਿੱਚ ਉਸੇ ਗੀਤਾ ਨਗਰ ਟਾਵਰ ਲਾਈਨ ਥੱਲੇ ਨਾ ਘਰ ਹੈਗਾ।
ਹੂੰ
ਇਹ ਤਕਰੀਬਨ ਇਕੱਤੀ ਤਰੀਕ ਦੀ ਗੱਲ ਹੈਗੀ ਹੈ।
ਹੂੰ
ਇਹ ਰਾਤ ਨੂੰ ਤਕਰੀਬਨ ਅੱਠ ਵਜੇ ਦੇ ਦਰਮਿਆਨ ਆਪਾਂ ਨੂੰ ਮੈਸੇਜ ਆਇਆ ਸੀਗਾ ਵੀ ਕੋਈ ਝਗੜਾ ਹੋ ਰਿਹਾ ਉੱਥੇ, ਜਿਸ 'ਤੇ ਮੌਕੇ 'ਤੇ ਪਹੁੰਚ ਕੇ ਦੇਖਿਆ ਤੇ ਕਾਫੀ ਮਤਲਬ ਚਲੋ ਇੱਟਾਂ ਰੋੜੇ ਚੱਲੇ ਹੋਏ ਸੀਗੇ, ਜਿਹਦੇ ਦੌਰਾਨ ਆਪਾਂ ਨੂੰ ਫਿਲਹਾਲ ਉਸ ਟਾਈਮ ਕੋਈ ਲੜਾਈ ਝਗੜਾ ਨਹੀਂ ਹੋ ਰਿਹਾ ਸੀਗਾ, ਸਿਰਫ ਬਹਿਸਬਾਜ਼ੀ ਹੋ ਰਹੀ ਸੀ ਉਹਨਾਂ ਦੋਨਾਂ ਧਿਰਾਂ ਦੀ।
ਹੂੰ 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 ਹੂੰ
ਅਤੇ ਉਸ 'ਚ ਆਂਢ ਗੁਆਂਢ ਆਮਨੇ ਸਾਹਮਣੇ ਘਰ ਹੈ ਥੋੜ੍ਹਾ ਜਿਹਾ ਫਾਸਲੇ ਦੇ ਨਾਲ, ਇੱਕ ਪਾਸੇ ਪ੍ਰਦੀਪ ਕੁਮਾਰ, ਇੱਕ ਪਾਸੇ ਰਾਜਵਿੰਦਰ ਕੌਰ ਦਾ ਘਰ ਹੈਗਾ। ਇਹ ਕੋਈ ਜੋ ਸਾਡੇ ਸਾਹਮਣੇ ਗੱਲ ਆਈ ਹੈਗੀ ਹੈ ਆਂਢ ਗੁਆਂਢ ਪੁੱਛ ਪੜਤਾਲ, ਕੋਈ ਸਾਹਮਣੇ ਦਾ ਘਰ ਕੋਈ ਮੰਦਬੁੱਧੀ ਔਰਤ ਹੈਗੀ ਹੈ, ਅਤੇ ਜਿਨ੍ਹਾਂ ਨੂੰ ਪ੍ਰਦੀਪ ਕੁਮਾਰ ਦੀ ਫੈਮਿਲੀ ਜਿਹੜੀ ਹੈਗੀ ਹੈ ਉਹ ਕਦੇ ਸਾਰੇ ਤਕਰੀਬਨ ਮੁਹੱਲੇ 'ਚ ਰਲ ਮਿਲ ਕੇ ਰੋਟੀ ਪਾਣੀ ਨੂੰ ਖਵਾ ਦਿੰਦੇ ਹੋਣੇ ਆ।
ਹੂੰ ਹਾਂਜੀ ਹਾਂਜੀ।
ਅਤੇ ਜਿਹੜੀ ਉਹ ਲੜਕੀ ਉੱਦਣ ਉਹ ਜਿਹੜੀ ਉਹ ਲੇਡੀ ਸੀਗੀ, ਉਹ ਕਦੇ ਰਾਜਵਿੰਦਰ ਦੇ ਘਰ ਵੀ ਅੱਗੇ ਜਾਂਦੀ ਹੁੰਦੀ ਸੀਗੀ। ਉਸ ਦਿਨ ਕਦੇ ਉਹਨਾਂ ਨੂੰ ਕੋਈ ਕੰਮ ਹੋਣਾ ਜਾਂ ਰੋਟੀ ਖਾਣ ਤੋਂ ਮਨਾ ਕਰਤਾ ਹੋਣਾ ਵੀ ਅਸੀਂ ਕਿਤੇ ਚੱਲੇ ਹਾਂ ਜਾਂ ਕੋਈ ਕਾਰਨ ਹੋਊਗਾ, ਅਤੇ ਉਹਨਾਂ ਕਰਕੇ ਥੋੜ੍ਹੀ ਉਹਨੂੰ ਭੇਜਤਾ ਉਹਨਾਂ ਨੇ।
ਜੀ। ਹੂੰ ਹੂੰ
ਅਤੇ ਉਹ ਗੱਲ ਤੋਂ ਉਹਨਾਂ ਨੇ ਜਿਹੜਾ ਪ੍ਰਦੀਪ ਕੁਮਾਰ ਦੀ ਫੈਮਿਲੀ ਨੂੰ ਗੁੱਸਾ ਕੀਤਾ ਵੀ ਇਹ ਤਾਂ ਮੰਦਬੁੱਧੀ ਹੈਗੀ, ਵੀ ਨਹੀਂ ਤਾਂ ਕੁਛ ਕਹਿਣਾ ਚਾਹੀਦਾ ਸੀ।
ਹੂੰ ਹੂੰ
ਬਸ ਇਸੇ ਤਕਰਾਰ ਦੇ ਵਿੱਚ ਉਹਨਾਂ ਦੀ ਬਹਿਸਬਾਜ਼ੀ ਹੋ ਗਈ, ਉਸ 'ਚ ਲੜਾਈ ਝਗੜਾ ਹੋ ਗਿਆ। ਸੱਟਾਂ ਦੋਨਾਂ ਧਿਰਾਂ ਦੇ ਲੱਗੀਆਂ ਮਾਮੂਲੀ ਆਈਆਂ ਨੇ, ਐਮ ਐਲ ਆਰ ਆ ਗਈ ਉਹਨਾਂ ਦੀ ਅੱਜ, ਜਿਹਦੇ ਵਿੱਚ ਬਲੰਟ ਸੱਟਾਂ ਆਈਆਂ ਨੇ।
ਹੂੰ ਪਰ ਉਹਨਾਂ ਦੇ ਘਰ ਦਾ ਪਰਿਵਾਰ ਇੱਕ ਕਹਿੰਦੇ ਅਹ, ਜਿਹੜਾ ਇੱਕ ਜੈਂਟਸ ਆ ਉਹ ਬਿਮਾਰ ਵੀ ਸੀ, ਕਹਿੰਦੇ ਘਰ ਦੇ ਅੰਦਰ ਵੜ ਕੇ ਉਹਨਾਂ ਦਾ ਕੁੱਟਮਾਰ ਕੀਤੀ, ਅਹ, ਹਥਿਆਰ ਵੀ ਲੈ ਕੇ ਗਏ, ਕੋਈ ਚਾਕੂ ਵਗੈਰਾ ਮਾਰਨ ਦੀ ਵੀ
ਹਾਰਟ ਦੀ ਪ੍ਰੋਬਲਮ ਆਈ ਉਸ
ਸਰ, ਇਹੋ ਜਿਹੀ ਤਫਤੀਸ਼ ਦੇ ਵਿੱਚ ਕੋਈ ਕੈਮਰੇ ਸੀ ਸੀ ਟੀ ਵੀ ਫੁਟੇਜ ਖੰਗਾਲਦੇ ਪਏ ਆਪਾਂ, ਜੇ ਇਹੋ ਜਿਹੀ ਵੀ ਅੱਗੇ ਕੋਈ ਹੋਵੇਗਾ, ਜੋ ਚੀਜ਼ ਸਾਹਮਣੇ ਆਏਗੀ ਉਹਦੇ ਅਕੋਰਡਿੰਗ ਆਪਾਂ ਕਾਰਵਾਈ
ਕੋਸ਼ਿਸ਼। ਹੂੰ
ਉਹਨਾਂ
ਕਰਾਂਗੇ।
ਕਿੰਨੇ ਲੋਕਾਂ ਵੱਲੋਂ ਹਮਲਾ ਕੀਤਾ ਗਿਆ ਦੱਸਿਆ ਜਾ ਰਿਹਾ ਕਿ ਤੀਹ ਪੈਂਤੀ?
ਉਸ ਟਾਈਮ ਮੌਕੇ 'ਤੇ ਗਲੀ ਗੁਆਂਢ ਵਾਲੇ ਸੀਗੇ ਖੜ੍ਹੇ, ਕੁਛ ਗਲੀ ਗੁਆਂਢ ਲਾ ਲਓ, ਆਂਢ ਗੁਆਂਢ ਸੀਗੇ, ਅਤੇ ਕਈ ਵਾਰੀ ਕੋਈ ਮਾੜੀ ਮੋਟੀ ਲੜਾਈ ਵੇਖ ਕੇ ਲੋਕ ਇਕੱਠੇ ਹੋ ਜਾਂਦੇ ਨੇ
ਉਹਨਾਂ
ਹਾਂ, ਆਂਢ ਗੁਆਂਢ ਨੇ ਦੱਸਿਆ ਜੀ, ਕਹਿੰਦੇ ਕੁਝ ਲੋਕ ਆਏ, ਬਾਹਰੋਂ ਆਏ ਵੀ ਆ ਕੇ ਇਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ, ਇੱਟਾਂ ਮਾਰੀਆਂ, ਏਸੀ ਤੱਕ ਤੋੜ ਦਿੱਤਾ ਗਿਆ।
ਉਹਦੇ ਕੋਲ। ਫਿਲਹਾਲ ਇਹੋ ਜਿਹੀ ਉਹਨਾਂ ਰਿਪੋਰਟ 'ਚ ਕੋਈ ਗੱਲ ਨਹੀਂ ਲਿਖਾਈ, ਇਹੋ ਜਿਹੀ ਦਰਖਾਸਤ ਦੇ ਵਿੱਚ ਆਪਣੇ ਸਾਹਮਣੇ ਕੋਈ ਗੱਲ ਨਹੀਂ।
ਹੂੰ
ਬਾਕੀ ਉਹਨਾਂ ਨਾਲ ਫੁਟੇਜ ਕਢਾ ਰਹੇ ਹੈਗੇ ਆ, ਜੇ ਕੁਛ ਗੱਲ ਸਾਹਮਣੇ ਆਏਗੀ ਉਹਦੇ ਅਕੋਰਡਿੰਗ ਕਾਰਵਾਈ।
ਉਹਨਾਂ ਵੱਲੋਂ ਕਿਹਾ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵਾ, ਮੌਕੇ 'ਤੇ ਪੁਲਿਸ ਨੂੰ ਬੁਲਾਇਆ ਗਿਆ ਸੀ, ਉਸ ਤੋਂ ਬਾਅਦ ਹੀ ਸਾਡੇ 'ਤੇ ਹਮਲਾ ਕੀਤਾ ਗਿਆ।
ਬਲੰਟ ਜੀ
ਮੋ- ਪੁਲਿਸ ਨੇ ਫਿਰ ਉਹਨੂੰ ਇੱਕ ਪਾਸੇ ਕਰਾਇਆ।
ਨਹੀਂ, ਮੌਕੇ 'ਤੇ ਜਦੋਂ ਪੁਲਿਸ ਪਹੁੰਚ ਗਈ ਸੀਗੀ ਉਸ ਟਾਈਮ, ਉਸ ਤੋਂ ਬਾਅਦ ਤਾਂ ਕੋਈ ਗੱਲ ਨਹੀਂ ਹੋਈ। ਉਸ ਤੋਂ ਬਾਅਦ ਤਾਂ ਦੋਨੋਂ ਧਿਰਾਂ ਨੂੰ ਸਮਝਾ ਬੁਝਾ ਕੇ ਘਰੇ ਭੇਜ ਦਿੱਤਾ ਸੀਗਾ ਵੀ
ਜੀ।
ਸਰ, ਹੁਣ ਕਾਰਵਾਈ ਸਰ ਕੋਈ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਹੁਣ ਤੱਕ ਕਿਸੇ ਤੇ ਅਰੈਸਟ ਪਈ ਹੋਵੇ ਜਾਂ
ਚਲੋ ਜੇ ਕਿਸੇ ਦਾ ਕੋਈ ਸੱਟ ਫੇਟ ਵੱਜੀ ਆਪਣਾ ਜਾ ਕੇ ਇਲਾਜ ਕਰਾ ਲੈਣ। ਆਹ ਕਾਰਵਾਈ ਦੋਨਾਂ ਧਿਰਾਂ ਦਾ ਆਪਾਂ ਥੋੜ੍ਹਾ ਜਿਹਾ ਟਾਈਮ ਦੇ ਰਹੇ ਹਾਂ, ਥੋੜ੍ਹਾ ਜਿਹਾ ਐਮ ਐਲ ਆਰ ਮਿਲ ਗਈ ਆਪਾਂ ਨੂੰ ਅੱਜ ਨੇ ਪਵਾ ਕੇ ਆਪਾਂ ਨੂੰ ਬੁਲਾ ਕੇ, ਹਾਂਜੀ, ਜੋ ਬਣਦੀ
ਹੂੰ ਸਰ, ਪਰਿਵਾਰ ਨੇ ਰਿਕੁਐਸਟ ਕੀਤੀ ਹੈ ਕਿ ਉਹਨਾਂ ਨੂੰ ਹੁਣ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਘਰ ਤੇ ਪਹਿਲਾਂ ਵੀ ਹਮਲਾ ਹੋ ਚੁੱਕਾ, ਘਰ ਦੇ ਬੱਚੇ ਵੀ ਸਹਿਮੇ ਹੋਏ ਨੇ, ਤੇ ਕੋਈ ਉਹਨਾਂ ਨੂੰ ਕੋਈ ਕੀ ਇਨਸਾਫ?
ਬਸ ਦੋਨੋਂ ਧਿਰਾਂ ਨੂੰ ਬੁਲਾ ਰਹੇ ਹਾਂ ਆਪਾਂ ਹੀ, ਜੋ ਸਾਹਮਣੇ ਗੱਲ ਤਫਤੀਸ਼ 'ਚ ਆਏਗੀ, ਕੈਮਰੇ ਫੁਟੇਜ ਦੇ ਅਕੋਰਡਿੰਗ ਜੋ ਨਿਕਲਦਾ ਹੋਏਗਾ ਉਹ ਆਪਾਂ ਕਾਰਵਾਈ ਕਰਾਂਗੇ।